ਨੌਗੱਜਾ ਪੀਰ ਦੀ ਜੀ ਸਮਾਧ ਹੈ ਜੀ, ਇਹ ਬਹੁਤ ਪੁਰਾਣੀ ਸਮਾਧ ਹੈ ਜੀ। ਸਾਡੇ ਬਜ਼ੁਰਗਾਂ ਤੋਂ ਸੇਵਾ ਕਰਦੇ ਆ ਰਹੇ ਜੀ। ਅਸੀਂ ਸੋਝੀ ਸੰਭਲੀ ਹੈ ਜੀ, ਅਸੀਂ ਵੀ ਇੱਥੇ ਜੀ ਜੋ ਵੀ ਸਾਡੇ 'ਚ ਤਿਲ ਫੁੱਲ ਹੈਗਾ ਜੀ, ਅਸੀਂ ਵੀ ਇੱਥੇ ਭੇਟ ਵੀ ਕਰਦੇ ਹਾਂ ਤੇ ਸੇਵਾ ਵੀ ਕਰਦੇ ਹਾਂ ਜੀ। ਤੇ ਜੀ ਹਰੇਕ ਸਾਲ ਦੀ ਤਰ੍ਹਾਂ ਜੀ 5 ਜੂਨ ਦਿਨ ਵੀਰਵਾਰ ਜੀ ਅਸੀਂ ਮੇਲਾ ਕਰਾ ਰਹੇ ਹਾਂ ਜੀ, ਸੱਭਿਆਚਾਰਕ ਮੇਲਾ, ਤੇ ਕਲਾਕਾਰ ਬਹੁਤ ਪਹੁੰਚ ਰਹੇ ਨੇ। ਤੇ ਜੀ ਜਿਹੜੇ ਬੜੇ ਕਲਾਕਾਰ ਹੈ ਜੀ, ਉਹਨਾਂ 'ਚ Kanwar Grewal। ਜਿਹੜੇ ਪ੍ਰੋਗਰਾਮ ਤਾਂ ਜੀ 12 ਵਜੇ ਸਵੇਰੇ ਤੋਂ ਸ਼ੁਰੂ ਹੋ ਜਾਣਾ ਜੀ ਤੇ ਸ਼ਾਮ ਨੂੰ 3 ਵਜੇ ਤੋਂ ਲੈ ਕੇ 7 ਵਜੇ ਤੱਕ Kanwar Grewal ਦਾ ਅਖਾੜਾ ਹੈ ਜੀ। ਤੇ ਅਸੀਂ ਸਾਰੇ ਇਲਾਕਾ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਜੀ ਕਿ ਹੁੰਮ ਹੁਮਾ ਕੇ ਪਹੁੰਚਣ ਜੀ।
ਹਰ ਸਾਲ ਦੀ ਤਰ੍ਹਾਂ ਨਿਊ ਚੰਡੀਗੜ੍ਹ ਇਲਾਕੇ ਦੇ ਵਿੱਚ ਪਿੰਡ ਦੁੱਲੂਆ ਖੱਦਰੀ ਨੌ ਗਜੀਆ ਪੀਰ ਦੀ ਸਮਾਧ ਦੇ ਉੱਤੇ, ਜਿੱਥੇ ਪੰਜ ਪੀਰਾਂ ਦੀ ਸਮਾਧ ਵੀ ਹੈ, ਉਸ ਜਗ੍ਹਾ ਦੇ ਉੱਤੇ ਪੰਜ ਪੀਰਾਂ ਸਥਾਨ ਦੇ ਉੱਤੇ ਵੱਡਾ ਮੇਲਾ ਭਰਦਾ ਹੈ। ਉਸ ਦਰਗਾਹ ਦੀ ਕਮੇਟੀ ਸਾਡੇ ਨਾਲ ਹੈ, ਜਿਹੜੀ ਹਰ ਸਾਲ ਵੱਡਾ ਪ੍ਰੋਗਰਾਮ ਕਰਦੀ ਹੈ। ਇਸ ਨੂੰ ਲੈ ਕੇ ਕਮੇਟੀ ਦੇ ਮੈਂਬਰ ਸਾਡੇ ਨਾਲ ਨੇ। ਹਰ ਸਾਲ ਮੇਲਾ ਹੁੰਦਾ ਇਸ ਜਗ੍ਹਾ ਉੱਤੇ, ਹਜ਼ਾਰਾਂ ਦੀ ਗਿਣਤੀ 'ਚ ਲੋਕ ਪਹੁੰਚਦੇ ਨੇ, ਵੱਡੇ ਵੱਡੇ ਕਲਾਕਾਰ ਵੀ ਪਹੁੰਚਦੇ ਨੇ। ਇਸ ਵਾਰ ਵੀ ਜ਼ੋਰਾਂ ਸ਼ੋਰਾਂ ਨਾਲ ਤਿਆਰੀਆਂ ਚੱਲ ਰਹੀਆਂ ਨੇ। ਕਿਹੜੇ ਕਿਹੜੇ ਕਲਾਕਾਰ ਤੇ ਕਿੰਨੀ ਕੁ ਸੰਗਤਾਂ ਦਾ ਅੰਦਾਜ਼ਾ ਲਗਾ ਰਹੇ ਹੋ ਕਿ ਇਸ ਵਾਰ ਪਹੁੰਚਣ ਦੀ ਉਮੀਦ ਹੈ ਤੁਹਾਨੂੰ?
ਜੈ ਮਸਤਾਂ ਦੀ ਜੀ। ਪਹਿਲਾਂ ਤਾਂ ਜੀ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਜੀ, ਸਾਡੇ ਪਿੰਡ ਇਹ ਨੌਗੱਜਾ ਪੀਰ ਦੀ ਜੀ ਸਮਾਧ ਹੈ ਜੀ, ਇਹ ਬਹੁਤ ਪੁਰਾਣੀ ਸਮਾਧ ਹੈ ਜੀ। ਸਾਡੇ ਬਜ਼ੁਰਗਾਂ ਤੋਂ ਸੇਵਾ ਕਰਦੇ ਆ ਰਹੇ ਜੀ। ਤੇ ਜਦ ਤੋਂ ਅਸੀਂ ਸੋਝੀ ਸੰਭਲੀ ਹੈ ਜੀ, ਅਸੀਂ ਵੀ ਇੱਥੇ ਜੀ ਜੋ ਵੀ ਸਾਡੇ 'ਚ ਤਿਲ ਫੁੱਲ ਹੈਗਾ ਜੀ, ਅਸੀਂ ਵੀ ਇੱਥੇ ਭੇਟ ਵੀ ਕਰਦੇ ਹਾਂ ਤੇ ਸੇਵਾ ਵੀ ਕਰਦੇ ਹਾਂ ਜੀ। ਤੇ ਇਸ ਵਾਰੀ ਵੀ ਹਰੇਕ ਸਾਲ ਦੀ ਤਰ੍ਹਾਂ ਜੀ 5 ਜੂਨ ਦਿਨ ਵੀਰਵਾਰ ਜੀ ਅਸੀਂ ਮੇਲਾ ਕਰਾ ਰਹੇ ਹਾਂ ਜੀ, ਸੱਭਿਆਚਾਰਕ ਮੇਲਾ, ਤੇ ਇੱਥੇ ਕਲਾਕਾਰ ਬਹੁਤ ਪਹੁੰਚ ਰਹੇ ਨੇ। ਤੇ ਜੀ ਜਿਹੜੇ ਬੜੇ ਕਲਾਕਾਰ ਹੈ ਜੀ, ਉਹਨਾਂ 'ਚ Kanwar Grewal। ਜਿਹੜੇ ਪ੍ਰੋਗਰਾਮ ਤਾਂ ਜੀ 12 ਵਜੇ ਸਵੇਰੇ ਤੋਂ ਸ਼ੁਰੂ ਹੋ ਜਾਣਾ ਜੀ ਤੇ ਸ਼ਾਮ ਨੂੰ 3 ਵਜੇ ਤੋਂ ਲੈ ਕੇ 7 ਵਜੇ ਤੱਕ Kanwar Grewal ਦਾ ਅਖਾੜਾ ਹੈ ਜੀ। ਤੇ ਅਸੀਂ ਸਾਰੇ ਇਲਾਕਾ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਜੀ ਕਿ ਹੁੰਮ ਹੁਮਾ ਕੇ ਪਹੁੰਚਣ ਜੀ। ਮੇਲੇ ਹੈ ਜੀ ਜਿਹੜੇ, ਮੇਲੇ ਸੰਗਤਾਂ ਦੇ ਨਾਲ ਹੀ ਸੋਹੰਦੇ ਆ ਜੀ। ਤੇ ਅਸੀਂ ਇਹੀ ਬੇਨਤੀ ਕਰਦੇ ਹਾਂ ਜੀ ਕਿ ਜਿੰਨਾ ਵੀ ਜਿਹੜੀ ਦੂਰ ਤੋਂ ਸੰਗਤਾਂ ਆਉਣਗੀਆਂ ਜੀ, ਉਹਨਾਂ ਲਈ ਰਹਿਣ ਦਾ ਵੀ ਪ੍ਰਬੰਧ ਹੈਗਾ ਜੀ ਇੱਥੇ। ਬਾਕੀ ਲੋਕਲ ਬੰਨੇ ਚੰਨੇ ਤੋਂ ਜਿੰਨੇ ਵੀ ਆਉਣਗੇ ਜੀ, ਇੱਥੇ ਲੰਗਰ ਪਾਣੀ ਦਾ ਪ੍ਰਬੰਧ, ਹਰ ਇੱਕ ਤਰ੍ਹਾਂ ਦੀ ਸਹੂਲਤ ਅਸੀਂ ਪ੍ਰੋਵਾਈਡ ਕੀਤੀ ਹੋਈ ਹੈ ਜੀ। ਤੇ ਸਾਨੂੰ ਸਹਿਯੋਗ ਚਾਹੀਦਾ ਜੀ ਸੰਗਤਾਂ ਦਾ, ਜਿੰਨੀ ਵੀ ਜ਼ਿਆਦਾ ਤੋਂ ਜ਼ਿਆਦਾ ਆਉਣਗੇ, ਸਾਡੇ ਜਿਹੜੀ ਵੀ ਅਸੀਂ ਜਿੰਨੀ ਕੁ ਮਿਹਨਤ ਕੀਤੀ ਹੈ ਜੀ, ਉਹਨੂੰ ਸਫਲ ਕਰਨ ਜੀ। ਤੇ ਸਾਡੇ ਬਾਕੀ ਮੁੱਖ ਸੇਵਾਦਾਰ ਹੈ ਜੀ ਜਿਹੜੇ ਟਿੰਕੂ ਜੀ, ਇਹ ਦੱਸਣਗੇ ਜੀ।
ਬਿਲਕੁਲ, ਸਾਡੇ ਨਾਲ ਜਿਹੜੇ ਇਸ ਦਰਗਾਹ ਦੇ ਉੱਤੇ ਸੇਵਾ ਨਿਭਾਉਂਦੇ ਨੇ, ਹਮੇਸ਼ਾ ਇਹਨਾਂ ਦੀ ਰਹਿਨੁਮਾਈ ਅਗਵਾਈ ਦੇ ਵਿੱਚ ਹੀ ਪ੍ਰੋਗਰਾਮ ਹੁੰਦੇ ਨੇ ਇਲਾਕੇ ਸੰਗਤਾਂ ਦੇ ਸਹਿਯੋਗ ਦੇ ਨਾਲ। ਤਾਂ ਕਾਫੀ ਪੁਰਾਣੀ ਦਰਗਾਹ ਮੰਨੀ ਜਾਂਦੀ ਹੈ, ਸੇਵਾ ਤੁਸੀਂ ਕਰਦੇ ਹੋ, ਕਾਫੀ ਸੰਗਤਾਂ ਇਸ ਦੇ ਉੱਤੇ ਨਤਮਸਤਕ ਹੁੰਦੀਆਂ ਨੇ, ਹਰ ਸਾਲ ਮੇਲਾ ਹੀ ਭਰਦਾ ਹੈ। ਕਿਸ ਤਰੀਕੇ ਦੀ ਤਿਆਰੀ, ਕਿੰਨੀ ਕੁ ਉਮੀਦ ਹੈ ਸੰਗਤਾਂ ਦੀ ਇਸ ਵਾਰ ਆਉਣ ਦੀ, ਕਿ ਪਿਛਲੀ ਵਾਰੀ ਵੀ ਹਜ਼ਾਰਾਂ ਦਾ ਇਕੱਠ ਹੋ ਗਿਆ ਸੀ?
ਤਿਆਰੀ ਤਾਂ ਦੇਖੋ ਜੀ ਪੂਰੀ ਕਰ ਰਹੇ ਆ ਅਸੀਂ। 4-5 ਦਿਨ ਹੋ ਗਏ, ਪਿੰਡ ਦੇ ਮੁੰਡੇ, ਬਾਹਰ ਦੇ ਮੁੰਡੇ ਵੀ ਸੇਵਾ ਕਰ ਰਹੇ ਜੀ ਆ ਕੇ।
ਹਾਂਜੀ।
ਅਸੀਂ 10,000 ਬੰਦੇ ਦਾ ਅਰੇਂਜਮੈਂਟ ਕਰਿਆ ਵਾ ਜੀ ਪੂਰਾ।
ਹਾਂਜੀ।
ਵੀ ਇੰਨਾ ਕੁ ਪ੍ਰਬੰਧ ਕਰਿਆ ਵਾ ਜੀ ਅਸੀਂ, 10,000 ਬੰਦਾ ਆ ਸਕਦਾ।
ਵੱਧ ਵੀ ਆ ਸਕਦਾ।
ਵੱਧ ਵੀ ਆ ਸਕਦਾ ਜੀ। ਲੰਗਰ ਪਾਣੀ ਦਾ, ਹੋਰ ਵੀ ਠੰਡਿਆਂ ਦੀ ਸਬੀਲ ਸਬੂਲ ਸਾਰਾ ਅਰੇਂਜਮੈਂਟ ਕਰਿਆ ਵਾ ਜੀ।
ਬਿਲਕੁਲ, ਪਹਾੜੀਆਂ ਦੀ ਗੋਦ ਦੇ ਵਿੱਚ ਜਿਹੜੀ ਦਰਗਾਹ ਹੈ, ਕਾਫੀ ਮੌਸਮ ਵੀ ਬਹੁਤ ਵਧੀਆ ਹੈ, ਦਰਖਤ ਵੀ ਬਹੁਤ ਨੇ, ਪੰਛੀ ਵੀ ਚਹਿਲਦੇ ਨੇ। ਦੂਜੇ ਪਾਸੇ ਹਰ ਸਾਲ ਜਿਸ ਤਰੀਕੇ ਨਾਲ ਪ੍ਰੋਗਰਾਮ ਕਰਦੇ ਨੇ, ਸੰਗਤਾਂ ਹੀ ਬਹੁਤ ਖੁਸ਼ ਹੁੰਦੀਆਂ ਨੇ ਆਣ ਕੇ। ਤਾਂ ਕਿਸ ਤਰੀਕੇ ਦੇ ਚਮਤਕਾਰ ਇਸ ਜਗ੍ਹਾ ਉੱਤੇ ਤੁਸੀਂ ਦੇਖੇ ਹੋਣੇ, ਕਿਸ ਤਰੀਕੇ ਸੰਗਤਾਂ ਦੀਆਂ ਮਨੋਕਾਮਨਾ ਜਿਹੜੀਆਂ ਪੂਰੀਆਂ ਹੁੰਦੀਆਂ ਨੇ?
ਮਨੋਕਾਮਨਾ ਤਾਂ ਦੇਖੋ ਜੀ, ਅਸੀਂ ਹਰ ਵੀਰਵਾਰ ਬਾਬੇ ਦੇ ਲੰਗਰ ਲਾਉਂਦੇ ਆ ਜੀ।
ਹਾਂਜੀ।
ਬਾਕੀ ਕੋਈ ਉੱਦਾਂ ਦਾ ਅਸੀਂ ਕਰਿਆ ਵਾ ਨਹੀਂ ਹੈ ਵੀ ਮੂਹਰੇ ਬੈਠਿਆ ਕੋਈ ਭਗਤ ਆ ਵੀ ਪੁੱਠੇ ਚੱਕਰਾਂ 'ਚ ਪਾਣਾ ਜੀ।
ਮਤਲਬ ਕਿ ਵਹਿਮਾਂ ਭਰਮਾਂ ਵਾਲਾ ਕੋਈ ਕੰਮ ਨਹੀਂ।
ਲਿਖ ਕੇ ਲਾਇਆ ਵਾ ਜੀ ਮੂਹਰੇ ਵੀ ਬਾਬਾ ਜੀ ਨੂੰ ਸਲਾਮ ਕਰੋ।
ਹਾਂ।
ਜੋ ਵੀ ਬੰਦਾ ਆਉਂਦਾ ਹੈ ਆਪਣਾ ਚਾਰ ਵੀਰਵਾਰ, ਪੰਜ ਵੀਰਵਾਰ ਮੱਥਾ ਟੇਕਦਾ, ਅਗਲੇ ਦੀ ਮਨੋਕਾਮਨਾ ਜੀ ਦੇਖੋ ਪੂਰੀ ਹੋ ਜਾਂਦੀ। ਅਸੀਂ ਕੋਈ ਉੱਦਾਂ ਦਾ ਕੋਈ ਉਹ ਨਹੀਂ ਕਰਿਆ ਵਾ, ਸਾਰੇ ਹੀ ਮੇਰੇ ਨਾਲ ਸੇਵਾਦਾਰ ਹੈ। ਕਦੇ ਮੈਂ ਪ੍ਰਸ਼ਾਦ ਦੇ ਦਿੰਦਾ ਜੀ, ਉੱਪਰ ਕੋਈ ਚਾਦਰ ਲੈ ਕੇ ਆਇਆ, ਚਾਦਰ ਚੜਾ ਦਿੰਦੇ ਜੀ। ਹਰ ਵੀਰਵਾਰ ਲੰਗਰ ਲਾਈਦਾ ਜੀ।
ਬਿਲਕੁਲ, ਤੁਸੀਂ ਦੇਖੋ ਕਿ ਇਹ ਵੀ ਬਹੁਤ ਵੱਡੀ ਗੱਲ ਹੈ, ਨਹੀਂ ਤਾਂ ਕਈ ਜਗ੍ਹਾ ਵਹਿਮਾਂ ਭਰਮਾਂ ਦੇ ਵਿੱਚ ਵੀ ਪਾਉਣ ਲੱਗ ਜਾਂਦੇ ਨੇ ਲੋਕਾਂ ਨੂੰ, ਪਰ ਨੌ ਗਜੀਆ ਪੀਰ ਦੀ ਸਮਾਧ ਦੇ ਉੱਤੇ, ਦੂਜੇ ਪਾਸੇ ਪੰਜ ਪੀਰਾਂ ਦੀ ਸਮਾਧ ਹੈ, ਉਸ ਜਗ੍ਹਾ ਉੱਤੇ ਦੱਸਿਆ ਜਾ ਰਿਹਾ ਕਿ ਆਪ ਹੀ ਸੰਗਤਾਂ ਆਣ ਕੇ ਨਮਸਕਾਰ ਕਰਦਿਆਂ ਨੇ, ਆਪ ਹੀ ਮਨੋਕਾਮਨਾ ਆਪਣੀਆਂ ਪੂਰੀਆਂ ਜਿਹੜੀਆਂ ਅਰਦਾਸ ਕਰਕੇ ਉਹਨਾਂ ਦੀਆਂ ਪੂਰੀਆਂ ਹੁੰਦੀਆਂ ਨੇ। ਇਸ ਤਰੀਕੇ ਦੇ ਨਾਲ ਇਹਨਾਂ ਵੱਲੋਂ ਜਿਹੜੀ ਪੂਰੀ ਜਾਣਕਾਰੀ ਦਿੱਤੀ ਹੈ ਸਾਬਕਾ ਸਰਪੰਚ ਸਾਡੇ ਨਾਲ, ਕਮਲੀ ਸਾਡੇ ਨਾਲ। ਕਮਲੀ, ਕਿਸ ਤਰੀਕੇ ਦਾ ਇਲਾਕੇ ਦਾ ਸਹਿਯੋਗ ਹੁੰਦਾ ਹੈ ਇਸ ਤਰੀਕੇ ਦੇ ਮੇਲੇ ਦੇ ਵਿੱਚ ਪਿੰਡਾਂ ਦੀ ਪੰਚਾਇਤਾਂ ਜਾਂ ਸਮਾਜ ਸੇਵੀਆਂ ਵੱਲੋਂ? ਕਿਉਂਕਿ ਪੈਸੇ ਦੀ ਬਹੁਤ ਲੋੜ ਪੈਂਦੀ ਹੈ, ਕਿਉਂਕਿ ਰਸਦਾਂ ਵੀ ਲੈ ਕੇ ਆਉਣੀਆਂ ਨੇ, ਹੋਰ ਵੀ ਪ੍ਰਬੰਧ ਕਰਨੇ ਹੁੰਦੇ ਨੇ।
ਸਹਿਯੋਗ ਦਾ ਜੀ ਇਲਾਕੇ ਦਾ ਜੀ ਪੂਰਾ ਹੈਗਾ ਜੀ, ਪਿੰਡ ਦਾ, ਦੋਨੇ ਪਿੰਡਾਂ ਦਾ ਜੀ ਸਹਿਯੋਗ ਹੈ ਜੀ ਪੂਰਾ। ਜਿਹੜਾ ਵੀ ਦੇਖਦਾ ਆਪਣੇ ਮਤਲਬ ਸਰਧਾ ਭਾਵ ਨਾਲ ਜੋ ਵੀ ਹੈ ਤਿਲ ਫੁੱਲ ਆਪਣਾ ਭੇਟਾ ਕਰਦਾ ਜੀ ਇੱਥੇ। ਇਹ ਨਹੀਂ ਹੈ ਵੀ ਅਸੀਂ ਇਕੱਲੇ ਹੀ ਇੱਕੇ ਬੰਦਾ ਕਰ ਰਹੇ, ਸਾਰੇ ਪਿੰਡ ਦਾ ਪੂਰਾ ਸਹਿਯੋਗ ਹੈ ਜੀ। ਔਰ ਬਾਹਰ ਦੇ ਇਲਾਕੇ ਦੇ ਬੰਦੇ ਵੀ ਆਉਂਦੇ ਆ ਜੀ, ਇਹਨਾਂ ਦੀ ਮਨੋਕਾਮਨਾ ਉਰੇ ਪੂਰੀ ਹੁੰਦੀ ਹੈ ਜੀ। ਬਾਕੀ ਉਰੇ ਵਹਿਮਾਂ ਭਰਮਾਂ ਮਾ ਕੋਈ ਨਹੀਂ ਜੀ ਪਾਉਂਦਾ ਹੈ ਵੀ ਇੱਕਣਾ ਤਾਗੇ ਦੇ ਤੇ ਤਵੀਤ ਦੇ ਤੇ ਜੀ, ਆਹ ਤੁਸੀਂ ਇਹ ਕਰ ਲਓ, ਉਹ ਕਰ ਲਓ, ਨਾ, ਐਸੀ ਕੋਈ ਗੱਲ ਨਹੀਂ ਜੀ ਹੈ। ਬਾਕੀ ਆਪਣਾ ਕਰਾਮਾਤ ਪੂਰੀ ਹੈ ਜੀ ਇਹਨਾਂ, ਜੇ ਕਰਾਮਾਤ ਹੁੰਦੀ ਹੈ ਜੀ ਤਾਂ ਹੀ ਹਰ ਹਾਂਜੀ, ਹਾਂਜੀ।
ਤਾਂ ਹੀ ਮੇਲੇ ਭਰਦੇ ਆ।
ਤੇ ਹਰ ਹਫ਼ਤੇ ਲੰਗਰ ਪਾਣੀ ਦਾ ਵੀ ਪ੍ਰਬੰਧ ਹੁੰਦਾ ਜੀ ਵੀਰਵਾਰ ਨੂੰ। ਮਨੋਕਾਮਨਾ ਬਹੁਤ ਪੂਰੀ ਹੁੰਦੀ, ਸੰਗਤਾਂ ਹਰ ਵੀਰਵਾਰ ਨੂੰ ਚੰਗੇ ਉਹਦੇ ਨਾਲ ਆ ਜਾਂਦੇ ਆ ਜੀ, ਬਹੁਤ ਵਧੀਆ, ਮਤਲਬ ਚੰਗਾ ਇਕੱਠ ਹੋ ਜਾਂਦਾ ਜੀ ਵੀਰਵਾਰ ਨੂੰ।
ਇਸ ਲਈ ਜੀ ਇੱਕ ਲੋਕੇਸ਼ਨ ਦੱਸ ਦਿਓ, ਸੰਗਤਾਂ ਜਿਹੜੀਆਂ ਤੁਹਾਡੇ ਤੱਕ ਪਹੁੰਚਣਗੀਆਂ ਇੱਥੇ, ਉਹਨਾਂ ਨੂੰ ਪ੍ਰੋਪਰ ਪਤਾ ਲੱਗ ਸਕੇ, ਈਜ਼ੀ ਹੋ ਸਕੇ ਆਉਣ ਵਾਸਤੇ।
ਹਾਂਜੀ, ਅਸੀਂ ਦੱਸਣਾ ਚਾਹੁੰਦੇ ਹਾਂ ਜੀ, ਜਿਹੜਾ ਸਿਸਮਾ ਟੀ ਪੁਆਇੰਟ ਹੈ ਜੀ, ਸਿਸਮਾ ਟੀ ਪੁਆਇੰਟ ਤੋਂ ਸੁੱਖ ਵਿਲਾਸ ਵਾਲੀ ਸਾਈਡ ਨੂੰ ਆਪਾਂ ਨੇ ਚੱਲਣਾ ਜੀ। ਤੇ ਟੀ ਪੁਆਇੰਟ ਤੋਂ ਪੂਰੇ 3 ਕਿਲੋਮੀਟਰ।
ਸੁੱਖ ਵਿਲਾਸ ਜਿਹੜਾ ਬਾਦਲਾਂ ਦਾ ਹੋਟਲ?
ਹਾਂਜੀ, ਬਾਦਲਾਂ ਦਾ ਹੋਟਲ ਹੈ। ਉੱਥੇ ਤੋਂ 3 ਕਿਲੋਮੀਟਰ ਦੀ ਦੂਰੀ ਤੇ ਹੈ ਜੀ ਪਿੰਡ ਦੁੱਲੂਆਂ ਖਾਦਰੀ। ਤੇ ਪੂਰੀ ਸ਼ਿਵਾਲਿਕ ਦੀ ਪਹਾੜੀਆਂ ਦੇ ਵਿੱਚ ਹੈ ਜੀ ਬਾਬਾ ਜੀ ਦੀ ਸਮਾਧ ਜੀ। ਤੇ ਅਸੀਂ ਸਾਰੀ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਜੀ, ਹੁੰਮ ਹੁਮਾ ਕੇ ਪਹੁੰਚੋ ਜੀ ਤੇ ਸਾਡਾ ਸਹਿਯੋਗ ਦਿਓ ਜੀ ਤੇ ਆਣ ਕੇ ਮੇਲੇ ਦੀਆਂ ਰੌਣਕਾਂ ਵਧਾਓ ਜੀ।
ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਮੇਲੇ ਕਰਵਾਏ ਜਾਂਦੇ ਨੇ, ਸੰਗਤਾਂ ਨਾਲ ਹੀ ਸ਼ੋਭਦੇ ਨੇ। ਤਾਂ ਪਿੰਡ ਦੁੱਲੂਆਂ ਖਾਦਰੀ, ਫਿਰ ਤੁਸੀਂ ਡੇਟ ਵੀ ਨੋਟ ਕਰ ਲਓ, ਦੂਜੇ ਪਾਸੇ ਸਮਾਂ ਵੀ ਨੋਟ ਕਰ ਲਓ।
5 ਜੂਨ, ਸਮਾਂ ਦੁਪਹਿਰ 12 ਵਜੇ ਤੋਂ ਸ਼ੁਰੂ ਹੋ ਕੇ ਦੇਰ ਰਾਤ ਤੱਕ ਇਹ ਪ੍ਰੋਗਰਾਮ ਚੱਲਣਗੇ, ਜਿਹਦੇ ਵਿੱਚ ਕਿ ਵੱਡੇ ਕਲਾਕਾਰ, ਨਾਮੀ ਕਲਾਕਾਰ Kanwar Grewal, ਹੋਰ ਵੀ ਕਲਾਕਾਰ ਇਸ ਮੇਲੇ ਦੇ ਵਿੱਚ ਪਹੁੰਚ ਰਹੇ ਨੇ। ਰੌਣਕਾਂ ਲੱਗਣਗੀਆਂ। ਇਲਾਕੇ ਦੀ ਸੰਗਤਾਂ ਨੂੰ ਅਪੀਲ ਹੈ ਵੱਧ ਚੜ੍ਹ ਕੇ ਇਸ ਮੇਲੇ ਦੇ ਵਿੱਚ ਪਹੁੰਚਣ। ਤੁਸੀਂ ਵੀ ਆਪਣੀ ਹਾਜ਼ਰੀ ਲਗਵਾਓ, ਕਿਉਂਕਿ ਬਹੁਤ ਲੋਕਾਂ ਦੀਆਂ ਮਨੋਕਾਮਨਾ ਇਸ ਦਰਗਾਹਾਂ ਦੇ ਉੱਤੇ ਆਣ ਕੇ ਪੂਰੀਆਂ ਹੋਈਆਂ ਨੇ। ਤਾਂ ਇਸੇ ਨੂੰ ਲੈ ਕੇ ਇਸ ਪ੍ਰਬੰਧਕ ਕਮੇਟੀ ਵੱਲੋਂ ਬਾਰ-ਬਾਰ ਸੰਗਤਾਂ ਨੂੰ ਅਪੀਲ ਹੈ ਕਿ ਤੁਸੀਂ ਇੱਕ ਵਾਰ ਆ ਕੇ ਮੌਕਾ ਜ਼ਰੂਰ ਦਿਓ ਸੇਵਾ ਦਾ। ਤਾਂ ਪ੍ਰਬੰਧ ਪੂਰੇ ਜਿਹੜੇ ਇਹਨਾਂ ਵੱਲੋਂ ਕੀਤੇ ਗਏ ਨੇ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਤੇ